ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class, plus 2 class students ਦੇ ਲਈ ਜਿਹੜੇ ਕਿ bimonthly ਜਿਹੜਾ ਤੁਹਾਡਾ syllabus ਲੈ ਕੇ ਆਏ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡੇ bimonthly test 1 ਸ਼ੁਰੂ ਹੋਣ ਜਾ ਰਹੇ ਨੇ। ਸੋ bimonthly test 1 ਜਿਹੜੇ ਇਹਨਾਂ ਦੇ ਵਿੱਚ syllabus ਤੁਹਾਡਾ ਰਹੂਗਾ ਅਪ੍ਰੈਲ ਮਈ ਦਾ। ਤੇ ਅਪ੍ਰੈਲ ਔਰ ਮਈ ਦਾ ਕੀ syllabus ਆ, ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਪੰਜਾਬੀ ਲਾਜ਼ਮੀ ਦਾ, ਠੀਕ ਹੈ। ਬਾਕੀ ਜਿਹੜੇ ਤੁਹਾਡੇ ਸਬਜੈਕਟਸ ਨੇ, ਉਹਨਾਂ ਦਾ ਆਪਾਂ ਆਲਰੇਡੀ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਅਗਰ ਤੁਸੀਂ ਵੀਡੀਓਜ਼ ਨਹੀਂ ਵਾਚ ਕੀਤੀਆਂ ਤਾਂ ਜ਼ਰੂਰ ਵਾਚ ਕਰੋ। ਤੇ ਜਿਹੜਾ ਤੁਹਾਡੇ ਹੈਗੇ ਨਾ ਟੌਪਿਕਸ, ਟੌਪਿਕਸ ਆਪਾਂ ਆਲਰੇਡੀ ਚੈਨਲ ਤੇ ਅਪਲੋਡ ਕੀਤੇ ਹੋਏ ਨੇ, ਠੀਕ ਹੈ। ਜਿਵੇਂ ਪੰਜਾਬੀ ਲਾਜ਼ਮੀ ਦੇ ਸਾਰੇ ਹੀ syllabus ਤੇ ਆਪਾਂ ਆਲਰੇਡੀ ਚੈਨਲ ਤੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਇੰਗਲਿਸ਼ ਦੀਆਂ, ਪੋਲੀਟੀਕਲ ਸਾਇੰਸ, ਹਿਸਟਰੀ, ਠੀਕ ਹੈ, ਫਿਜ਼ੀਕਲ, ਮਤਲਬ ਕਿ ਮੋਸਟਲੀ ਸਬਜੈਕਟ ਕਰਵਾਏ ਹੋਏ ਨੇ। ਤੇ ਉਹਨਾਂ ਦੀ ਜਿਵੇਂ ਪੰਜਾਬੀ ਲਾਜ਼ਮੀ ਦੀ ਮੈਂ ਪਲੇਲਿਸਟ ਕਮੈਂਟ ਬਾਕਸ ਦੇ ਵਿੱਚ ਪਿਨ ਕਰ ਦੂੰਗੀ, ਤੁਸੀਂ ਅਕੋਰਡਿੰਗ ਟੂ ਅਪ੍ਰੈਲ ਮਈ ਦੇ syllabus ਦੇ ਅਕੋਰਡਿੰਗ ਆਪਣੇ ਉਹ ਟੌਪਿਕਸ ਜਿਹੜੇ ਕਿ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਤੇ bimonthly test 1 ਦੇ ਵਿੱਚ ਕਿਹੜੇ ਤੁਹਾਡਾ ਪੇਪਰ ਟੈਸਟ ਜਿਹੜੇ ਹੋਣਗੇ, ਇਹਨਾਂ ਦਾ ਪੇਪਰ ਦਾ ਪੈਟਰਨ, ਟੈਸਟ ਦਾ ਪੈਟਰਨ ਕੀ ਰਹੂਗਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓਜ਼। ਹਾਂਜੀ, ਅਪ੍ਰੈਲ ਮਈ ਦਾ ਜਿਹੜਾ syllabus ਹੈਗਾ, ਪਹਿਲਾਂ ਜਿਹੜੇ ਤੁਹਾਡੇ ਚੈਪਟਰਸ ਨੇ ਸੱਭਿਆਚਾਰ ਵਾਲੇ, ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ, ਇਸ ਦੇ ਵਿੱਚੋਂ ਦੋ ਚੈਪਟਰਸ ਨੇ, ਠੀਕ ਹੈ, ਪੰਜਾਬੀ ਸੱਭਿਆਚਾਰ ਐਂਡ ਪੰਜਾਬ ਦੇ ਮੇਲੇ ਤੇ ਤਿਉਹਾਰ। ਪੰਜਾਬੀ ਸੱਭਿਆਚਾਰ ਤੇ ਪੰਜਾਬ ਦੇ ਮੇਲੇ ਤੇ ਤਿਉਹਾਰ, ਇਹ ਦੋਨੋਂ ਪਾਠ ਨੇ ਅਪ੍ਰੈਲ ਮਈ ਦੇ ਵਿੱਚ। ਫਿਰ ਤੁਹਾਡੇ ਹੋਣਗੇ ਕਾਰ ਵਿਹਾਰ ਦੇ ਜਿਹੜੇ ਪੱਤਰ ਨੇ, ਤੁਹਾਡੀ ਬੁੱਕ ਦੇ ਵਿੱਚ ਦਿੱਤੇ ਹੋਏ ਨੇ, ਕਿਤਾਬ ਦੇ ਵਿੱਚ ਦਿੱਤੇ ਹੋਏ ਨੇ, ਹੱਲ ਕੀਤੇ ਹੋਏ 1 ਤੋਂ ਲੈ ਕੇ 3 ਤੱਕ, ਠੀਕ ਹੈ। ਪਹਿਲੇ ਤਿੰਨ ਕਾਰ ਵਿਹਾਰ ਦੇ ਪੱਤਰ ਨੇ। ਤੇ ਸੰਖੇਪ ਰਚਨਾ ਇਹ ਹੈਗੀ ਹੈ 1 ਤੋਂ 6 ਤੱਕ। ਸੰਖੇਪ ਰਚਨਾ ਜਿਹਦੇ ਵਿੱਚ ਪੈਰਾ ਦਿੱਤਾ ਜਾਂਦਾ, ਉਹਦਾ ਤੁਸੀਂ ਦੱਸਣਾ ਹੁੰਦਾ ਕਿ ਇਹਦਾ ਸਿਰਲੇਖ ਕੀ ਹੈ ਤੇ ਇਹਦੇ ਵਿੱਚ ਉਹਦਾ 1/3 ਬਣਾਉਣਾ ਹੁੰਦਾ, ਠੀਕ ਹੈ, ਇੱਕ ਤਿਹਾਈ ਬਣਾਉਣਾ ਹੁੰਦਾ ਉਹਦਾ। ਹੋ ਗਈ ਸੰਖੇਪ ਰਚਨਾ ਜਿਹੜੀ ਤੁਹਾਡੀ ਬੁੱਕ ਦੇ ਵਿੱਚ ਦਿੱਤੀ ਹੋਈ ਕਿਤਾਬ ਦੇ ਵਿੱਚ 1 ਤੋਂ 6 ਤੱਕ ਉਹ ਹੈ। ਤੇ ਸ਼ਬਦਕੋਸ਼, ਵਾਚਨ ਵਿਧੀ, ਇਹ ਵੀ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ। ਵਾਕ ਵਟਾਂਦਰੇ ਵੀ ਸਾਰਾ ਸਮਝਾਇਆ ਹੋਇਆ ਕਿ ਕਿਵੇਂ ਕਰਨਾ, ਸ਼ਬਦਕੋਸ਼, ਵਾਚਨ ਵਿਧੀ ਕਿਵੇਂ ਕਰਨੀ ਵੀ ਕਰਵਾਈ ਹੋਈ ਆ। ਤੇ ਇਹਦੇ ਵਿੱਚ ਸ਼ਬਦਕੋਸ਼, ਵਾਚਨ ਵਿਧੀ, ਜਾਣ ਪਛਾਣ ਨੇ ਤੇ 1 ਤੋਂ ਲੈ ਕੇ 5 ਸ਼ਬਦ ਲੜੀਆਂ ਨੇ ਹੱਲ ਕੀਤੀਆਂ ਹੋਈਆਂ, ਜਿਹੜੀ ਤੁਹਾਡੀ ਬੁੱਕ ਦੇ ਵਿੱਚ ਨੇ, ਹੱਲ ਕੀਤੀਆਂ ਹੋਈਆਂ 1 ਤੋਂ ਲੈ ਕੇ 5 ਤੱਕ। ਤੇ ਵਾਕ ਵਟਾਂਦਰਾ ਹੈਗਾ, ਵਾਕੰਸ਼ ਕੀ ਹੈ, ਵਾਕ ਕੀ ਹੈ ਤੇ ਵਾਕ ਦੀਆਂ ਕਿਸਮਾਂ, ਇਹ ਵੀ ਆਪਾਂ ਨੇ ਚੈਨਲ ਤੇ ਕਰਵਾਇਆ ਹੋਇਆ। ਅਖੌਤਾਂ ਹੈਗੀਆਂ ਨੇ 1 ਤੋਂ ਲੈ ਕੇ 10 ਤੱਕ ਹੱਲ ਕੀਤੀਆਂ ਹੋਈਆਂ। ਕਵਿਤਾ ਭਾਗ ਦੇ ਵਿੱਚੋਂ ਟੁਕੜੀ ਜੱਗ ਤੋਂ ਨਿਆਰੀ, ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਟੁਕੜੀ ਜੱਗ ਤੋਂ ਨਿਆਰੀ ਐਂਡ ਪੁਰਾਣੇ ਪੰਜਾਬ ਨੂੰ ਆਵਾਜ਼ਾਂ। ਤੇ ਕਹਾਣੀਆਂ ਹੈਗੀਆਂ ਨੇ ਸਾਂਝ ਤੇ ਨੀਲੀ, ਸਾਂਝ ਅਤੇ ਨੀਲੀ, ਇਹ ਜਿਹੜੀ ਕਹਾਣੀਆਂ ਨੇ। ਇਹ ਤੁਹਾਡਾ ਅਪ੍ਰੈਲ ਮਈ ਦਾ syllabus ਹੈਗਾ ਪੰਜਾਬੀ ਲਾਜ਼ਮੀ ਦਾ। ਸੋ ਵੀਡੀਓਜ਼ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ। ਆਪਾਂ ਤੁਹਾਡੇ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਉਂਦੇ ਹਾਂ। Thanks.